ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ ਜੀ ਨਿਊ ਸਟਾਕ। ਇਹ ਰੱਖੜੀ ਵਾਸਤੇ ਸਾਡੇ ਕੋਲ ਸੂਟ ਆਣੇ ਸ਼ੁਰੂ ਹੋ ਗਏ ਆ ਜੀ, ਤੇ ਇੱਕ ਕਲੈਕਸ਼ਨ ਇਹ ਆਪਾਂ ਕੋਲ ਆਈ ਹੈ ਜੀ। ਪਿਓਰ ਕਾਟਨ ਦਾ ਹੀ ਸੂਟ ਹੈ ਤੇ ਮਸ਼ਲੀਨ ਦੁਪੱਟਾ ਨਾਲ ਹੈ ਜੀ, ਤੁਸੀਂ ਦੇਖ ਸਕਦੇ ਹੋ। ਪੂਰੀ ਪੰਜ ਮੀਟਰ ਦੀ ਕੱਟ ਸੂਟ ਦੀ ਹੋਊਗੀ, ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣਾ ਫਲੋਰਲ ਪ੍ਰਿੰਟ ਹੈ ਤੇ ਬਿਲਕੁਲ ਵਾਸ਼ੇਬਲ ਹੈ, ਕੋਈ ਕੰਪਲੇਂਟ ਨਹੀਂ ਆਊਗੀ ਜੀ। ਇਹਦੇ ਆਪਾਂ ਕੋਲ ਪੰਜ ਕਲਰ ਆਏ ਆ। ਚੈੱਕ ਕਰ ਸਕਦੇ ਹੋ ਤੁਸੀਂ। ਡਿਜ਼ਾਈਨਿੰਗ ਥੋੜੀ ਥੋੜੀ ਸਾਰਿਆਂ ਦੀ ਹੀ ਚੇਂਜ ਹੈ। ਸਟੱਫ ਇਤਨਾ ਕੂਲ ਹੈ ਵੀ ਮਤਲਬ ਮੈਨੂੰ ਨਹੀਂ ਲੱਗਦਾ ਵੀ ਰੁਕਣ ਵਾਲੀ ਚੀਜ਼ ਹੈਗੀ ਹੈ। ਤੁਸੀਂ ਵੀ ਬਿਲਕੁਲ ਪਾਓਗੇ ਹਰ ਬਹੁਤ ਅੱਛਾ ਲੱਗੂਗਾ ਤੁਹਾਨੂੰ ਪਾ ਕੇ, ਬਹੁਤ ਕੰਫਰਟ ਹੈ। ਇਹ ਯੈਲੋ ਕਲਰ ਹੋ ਗਿਆ, ਥੋੜਾ ਲਾਈਟ ਟੋਨ ਤੇ ਹੈ। ਤੇ ਤੀਜਾ ਹੈਗਾ ਜੀ ਮੋਰਪੰਖੀ। ਮੋਰਪੰਖੀ ਵੀ ਡਾਰਕ ਨਹੀਂ ਹੈਗਾ, ਲਾਈਟ ਹੈ। ਦੇਖੋ ਜੀ, ਇਹ ਸੂਟ ਆਪਾਂ ਕੋਲ ਜਿਵੇਂ ਕਈ ਲੋਕੀ ਗਲਿਆਂ ਦੇ ਤੇ ਬਾਜੂਆਂ ਦੇ ਡਿਜ਼ਾਈਨ ਬਣਵਾ ਕੇ ਹੀ ਰੈਡੀ ਕਰਵਾਉਂਦੇ ਆ। ਇਹ ਡਿਜ਼ਾਈਨਿੰਗ ਦੁਪੱਟਿਆਂ ਦੀ ਇੱਕ ਦੋ ਦੀ ਮੈਚ ਹੋਊਗੀ ਜੀ, ਬਾਕੀਆਂ ਦੀ ਸਭ ਚੇਂਜ ਹੈ। ਤੀਜਾ ਕਲਰ ਹੈ ਜੀ ਪੀਚ ਕਲਰ, ਦੇਖ ਸਕਦੇ ਹੋ ਤੁਸੀਂ। ਇਹਨਾਂ ਨੂੰ ਪਾਈਪਿੰਗ ਲਵਾ ਕੇ ਤੁਸੀਂ ਆਪਣੇ ਅਕੋਰਡਿੰਗ ਹੀ ਸਟਿਚ ਕਰਾ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਔਰੇਂਜ ਕਲਰ ਜੀ। ਔਰੇਂਜ ਵੀ ਥੋੜਾ ਲਾਈਟ ਟੋਨ ਤੇ ਹੈ, ਡਾਰਕ ਨਹੀਂ ਹੈਗਾ। ਇੱਕ ਭੜਕਵੇਂ ਜਿਹੇ ਰੰਗ ਹੁੰਦੇ ਆ, ਉਹ ਪਾਏ ਸੋਹਣੇ ਨਹੀਂ ਲੱਗਦੇ ਜਿਵੇਂ। ਤੇ ਇਹ ਦੇਖੋ ਜੀ, ਬਹੁਤ ਪਿਆਰਾ ਪੀਸ ਹੈ ਔਰ ਸਟੱਫ ਵੀ ਬਹੁਤ ਹੀ ਅੱਛਾ ਹੈ, ਬਿਲਕੁਲ ਕੂਲ ਕੂਲ ਹੈ। ਤੇ ਦੁਪੱਟੇ ਵੀ ਕੋਈ ਸ਼ਰਿੰਕ ਨਹੀਂ ਹੋਊਗਾ ਜੀ, ਕੁਛ ਨਹੀਂ ਹੋਊਗਾ। ਇਹ ਦੇਖ ਸਕਦੇ ਹੋ ਜੀ। ਇਹਦੇ 'ਚ ਆਪਾਂ ਕੋਲ ਕਾਫੀ ਡਿਜ਼ਾਈਨ ਆਉਂਦੇ ਆ ਜੀ। ਜੇ ਕਿਸੇ ਨੇ ਕੋਈ ਵੀ ਡਿਜ਼ਾਈਨ ਦੀ ਐਕਸਟਰਾ ਵੀ ਕੋਈ ਫੋਟੋ ਮੰਗਾਣੀ ਹੋਵੇ ਤਾਂ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ, ਮੈਨੂੰ ਮੈਸੇਜ ਵੀ ਪਾ ਸਕਦੇ ਹੋ। ਤੇ ਇਹਨਾਂ ਸੂਟਾਂ ਦਾ ਸਕਰੀਨਸ਼ਾਟ ਮਾਰ ਕੇ ਤੁਸੀਂ ਸਾਨੂੰ ਰਿਪੀਟ ਜਦੋਂ ਪਾਉਂਦੇ ਹੋ ਤਾਂ ਅਸੀਂ ਇਹਨਾਂ ਦੇ ਤੁਹਾਨੂੰ WhatsApp ਤੇ ਵੀ ਮੈਸੇਜ ਉਹਦੇ 'ਚ ਹੋਰ ਸੂਟਾਂ ਦੇ ਡਿਜ਼ਾਈਨ ਸੈਂਡ ਕਰ ਸਕਦੇ ਹਾਂ ਜੀ। ਓਕੇ ਜੀ, thank you.